ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਾਬਾ ਸਾਹਿਬ ਅਮਰ ਰਹੇ! ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਅਮਰ ਰਹੇ! ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! निकलो बाहर मकानों से, निकलो बाहर मकानों से।
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਕਾਂਸ਼ੀ ਰਾਮ ਜੀ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ। देश की नेता कैसी हो? बहन कुमारी मायावती जी संघर्ष करो।
पूरे पंजाब में जिला पद्धर धरना प्रदर्शन कर रही है। मजीठिया की जो घटना घटी है, उसके विरोध में बहुजन समाज पार्टी पूरे पंजाब के अंदर धरना प्रदर्शन कर डीसी साहब को अपना मेमोरेंडम देने का काम करेगी।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
सरकार से यही मांग है, से सरकार जिन मुद्दों पर आई थी, खासकर से नशा मुक्त करने का जो पंजाब की सरकार ने वादा किया था, वो वादे पर सरकार पूरा नहीं उतर पा रही है। पंजाब की जनता से हमारी अपील है कि बहुजन समाज पार्टी पंजाब संभालो मुहिम पूरे प्रदेश के अंदर चलाने का काम कर रही है। जनता उससे जुड़ रही है और पंजाब की जनता से बहुजन समाज पार्टी वायदा करती है कि 2027 में आप बीएसपी को मौका दीजिए तो पंजाब को नशा मुक्त करने की जिम्मेदारी बहुजन समाज पार्टी की होगी।
ਸਰ, ਕੋਈ ਅੱਜ ਮੰਗ ਪੱਤਰ ਵੀ ਦਿੱਤਾ ਜਾ ਰਿਹਾ ਇਸ ਖਿਲਾਫ?
हाँ, बहुजन समाज पार्टी सभी जिला हेडक्वार्टर पे डीसी साहब को अपना मेमोरेंडम देंगे।
ਸਰ, ਇੱਕ ਤਾਂ ਨਸ਼ਿਆਂ ਦੇ ਮੁੱਦੇ ਤੇ ਹੈਗਾ, ਇੱਕ ਪਾਣੀਆਂ ਦੇ ਮੁੱਦੇ ਨੂੰ ਵੀ ਤੁਸੀਂ ਕਿਵੇਂ ਦੇਖਦੇ ਹੋ?
पानी का, पंजाब के जितने भी मुद्दे हैं, लोक हित के मुद्दे हैं, उसको सिर्फ बहुजन समाज पार्टी उठाने का काम कर रही है। पिछली सरकारें आपने देख ली, अकाली और बीजेपी की सरकार रही, कांग्रेस की सरकार रही और अब आम आदमी पार्टी की सरकार है। जो मुद्दे पहले कई साल से लगातार पेंडिंग पड़े होते, आज भी वही मुद्दे हैं, लेकिन उन मुद्दों को उठाने का काम केवल बहुजन समाज पार्टी कर रही है और जिला स्तर पर इसको उठाने का काम कर रही है।
ਸਰ, ਸਰਕਾਰ ਤਾਂ ਇਹ ਦਾਅਵਾ ਕਰ ਰਹੀ ਹੈ ਕਿ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਆ, ਅਸੀਂ ਇਹਨੂੰ ਪੰਜਾਬ ਦੇ ਵਿੱਚ ਜੜੋਂ ਖਤਮ ਕਰਕੇ ਦਮ ਲਵਾਂਗੇ।
आम आदमी पार्टी की सरकार को 3 साल हो गए हैं। यदि सरकार की मंशा नशा मुक्त करने की होती तो 3 साल से ये कार्रवाई हो चुकी होती। जब से मुद्दा बहुजन समाज पार्टी ने उठाया है, तब से सरकार एक्शन मोड में है, लेकिन सरकार इस पर विफल है।
ਨਸ਼ਿਆਂ ਪ੍ਰਤੀ ਨੌਜਵਾਨ।
ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
मेरी नौजवान से अपील है, हमने उत्तर प्रदेश के अंदर 4 बार सरकार चलाई है और हमारा तजुर्बा है इस बात के लिए कि नौजवान को रोज़गार और शिक्षा स्वास्थ्य पंजाब के लोगों का देने का काम बहुजन समाज पार्टी करेगी।
ਦੇਸ਼ ਦੁਨੀਆ ਦਾ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਨਸ਼ਿਆਂ ਖਿਲਾਫ ਮੁਹਿੰਮ ਚੱਲ ਰਹੀ ਆ, ਅਸੀਂ ਜੋ ਮਜੀਠੀਆ ਦੇ ਵਿੱਚ ਨਕਲੀ ਸ਼ਰਾਬ ਨਾਲ ਜੋ ਲੋਕ ਮਰੇ ਆ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੇ ਮੂਹਰੇ ਧਰਨੇ ਦਿੱਤੇ ਗਏ ਨੇ। ਲੇਕਿਨ ਜੇ ਸਰਕਾਰ ਦੀ ਸਹੀ ਮਨਸਾ ਹੁੰਦੀ, ਇਹ ਨਕਲੀ ਸ਼ਰਾਬ ਜੋ ਲਗਾਤਾਰ ਵਿਕ ਰਹੀ ਆ, ਅੱਜ ਤੋਂ 4-5 ਸਾਲਾਂ ਕਾਂਗਰਸ ਦੀ ਸਰਕਾਰ ਦੇ ਟਾਈਮ ਵੀ ਹਲਕਾ ਖੰਨਾ ਦੇ ਵਿੱਚ ਇਹ ਨਕਲੀ ਸ਼ਰਾਬ ਦੀ ਫੈਕਟਰੀ ਜੋ ਬਣੀ ਸੀ, ਜਿਹਦੇ ਨਾਲ ਲੋਕ ਮਰੇ ਸੀ 250 ਤੋਂ 300, ਜੇ ਉਹਨਾਂ ਤੇ ਸਖਤ ਕਾਰਵਾਈ ਹੁੰਦੀ ਤਾਂ ਸ਼ਾਇਦ ਇਹ ਮੁੜ ਕੇ ਸਮਾਂ ਦੇਖਣ ਨੂੰ ਨਾ ਮਿਲਦਾ। ਕਿਉਂਕਿ ਜੇ ਉਹ ਸਖਤ ਕਾਰਵਾਈ ਨਹੀਂ ਹੋਈ ਤਾਂ ਲੋਕਾਂ ਦੇ ਜਿਹੜੇ ਮਨ ਨੇ ਉਹ ਖੁੱਲ੍ਹ ਜਾਂਦੇ ਨੇ ਵੀ ਕੁਝ ਹੁੰਦਾ ਤਾਂ ਹੈ ਹੀ ਨਹੀਂ ਕਿ ਸਾਡਾ ਕੀ ਵਿਗਾੜ ਲੂ, ਇਸ ਕਰਕੇ ਆਪਾਂ ਦੁਬਾਰੇ ਨਕਲੀ ਸ਼ਰਾਬ ਤਿਆਰ ਕਰੋ ਤਾਂ ਜੋ ਲੋਕਾਂ ਨੂੰ ਮਾਰੀਏ, ਆਪਣੇ ਪੈਸੇ ਕਮਾਉਣ ਤੱਕ ਮਤਲਬ ਰੱਖੀਏ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਉਹਨਾਂ ਸਾਰਿਆਂ ਨੂੰ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਵੇ, ਜੋ ਨਕਲੀ ਸ਼ਰਾਬ ਦੇ ਕਾਰੋਬਾਰੀਆਂ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਪੂਰੇ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਨਸ਼ਿਆਂ ਦੇ ਵਿਰੁੱਧ ਪੰਜਾਬ ਸੰਭਾਲੋ ਰੈਲੀ ਜਿਹੜੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਅਸੀਂ ਬਹੁਜਨ ਸਮਾਜ ਪਾਰਟੀ ਦੇ ਕਾਰਕੁਨ ਉਹਨਾਂ ਨੂੰ ਇੱਕ ਮੰਗ ਪੱਤਰ ਦਿਆਂਗੇ, ਕਿਉਂਕਿ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਤੇ ਪੰਜਾਬ ਸਰਕਾਰ ਜਿਹੜੇ ਜ਼ਹਿਰੀਲੀ ਸ਼ਰਾਬ ਪੀ ਕੇ ਮਰੇ ਨੇ ਉਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਅਸਮਰੱਥ ਰਹੀ ਹੈ। ਵੱਡੇ ਮਗਰਮੱਛ ਜਿਹੜੇ ਅਜੇ ਵੀ ਤੁਰੇ ਫਿਰਦੇ ਨੇ, ਚਿੱਟੇ ਦੇ ਸੌਦਾਗਰ ਗਲੀ ਗਲੀ ਘੁੰਮ ਰਹੇ ਨੇ। ਸੋ ਇਸ ਕਰਕੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਲੋਕਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਨ ਲਈ ਸੱਦਾ ਦਿੰਦੀ ਹੈ ਕਿ ਆਓ, ਪੂਰੇ ਸਾਰੀ ਜਿਹੜੀ ਪਾਰਟੀਆਂ ਨੂੰ ਤੁਸੀਂ ਦੇਖ ਚੁੱਕੇ ਹੋ ਤੇ ਅੱਜ ਲੋੜ ਹੈ ਕਿ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ ਤਾਂ ਕਿ 1927 ਦੇ ਵਿੱਚ ਅਸੀਂ ਆਪਣੀ ਸਰਕਾਰ ਬਣਾ ਸਕੀਏ।
ਤਾਂ ਮੈਂ Desh Duniya ਚੈਨਲ ਦਾ ਧੰਨਵਾਦ ਕਰਦਾ ਤੇ ਅੱਜ ਜਿਹੜਾ ਸਾਡੇ ਪੂਰੇ ਪੰਜਾਬ ਦੇ ਵਿੱਚ ਮੰਗ ਪੱਤਰ ਡੀਸੀ ਨੂੰ ਮੈਮੋਰੰਡਮ ਦੇਣ ਦਾ ਸਾਰੇ ਪੂਰੇ ਪੰਜਾਬ 'ਚ ਆ। ਸਾਡਾ ਅੱਜ ਬਹੁਤ ਹੀ ਸਤਿਕਾਰਯੋਗ ਪੰਜਾਬ ਤੇ ਚੰਡੀਗੜ੍ਹ ਦੇ ਇੰਚਾਰਜ ਵਿਪਲ ਕੁਮਾਰ ਜੀ ਯੂਪੀ ਤੋਂ ਪਹੁੰਚੇ ਆ। ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਜੀ ਆਇਆਂ ਅਤੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਖੰਨੇ ਪਹੁੰਚੇ ਆ।
ਸਾਡੇ ਵਿਧਾਨ ਸਭਾ ਦੇ ਰਾਏਕੋਟ ਅਤੇ ਸਾਹਨੇਵਾਲ ਅਤੇ ਪੈਲ ਤੇ ਸਮਰਾਲਾ ਤੇ ਖੰਨਾ ਜਿੰਨੇ ਵੀ ਵਿਧਾਨ ਸਭਾ ਦੇ ਲੀਡਰ ਸਾਹਿਬਾਨ ਪਹੁੰਚੇ ਆ, ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਕੋਟਨ ਕੋਟ ਧੰਨਵਾਦ ਕਰਦਾ ਹਾਂ। ਤੇ ਅੱਜ ਦਾ ਜਿਹੜਾ ਧਰਨਾ ਪੂਰੇ ਪੰਜਾਬ ਦੇ ਵਿੱਚ ਦਿੱਤਾ ਜਾ ਰਿਹਾ ਹੈ, ਉਸੇ ਤਹਿਤ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਅਸੀਂ ਖੰਨਾ ADC ਨੂੰ ਮੰਗ ਪੱਤਰ ਦੇਣਾ ਹੈ। ਤੇ ਜਿਹੜਾ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਵੀ ਅਸੀਂ 3 ਮਹੀਨਿਆਂ ਵਿੱਚ ਨਸ਼ੇ ਨੂੰ ਬੰਦ ਕਰ ਦਿਆਂਗੇ ਤੇ ਰਿਸ਼ਵਤਖੋਰੀ ਬੰਦ ਕਰਾਂਗੇ, ਤੇ ਬਹੁਤ ਦੁੱਖ ਵਾਲੀ ਗੱਲ ਆ, ਅੱਜ 3 ਸਾਲ 20 ਜਾਣ ਤੋਂ ਬਾਅਦ ਵੀ ਬਾਰ-ਬਾਰ ਹਰ ਸਾਲ ਨਿੱਤ ਦੇ ਅਖਬਾਰਾਂ ਦੀਆਂ ਸੁਰਖੀਆਂ ਤੋਂ ਪਤਾ ਲੱਗਦਾ ਵੀ ਜ਼ਹਿਰੀਲੀ ਸ਼ਰਾਬ ਪੀ ਕੇ ਅਤੇ ਚਿੱਟੇ ਦਾ ਨਸ਼ਾ ਕਰਕੇ ਇਸ ਦੁਨੀਆ ਤੋਂ ਨੌਜਵਾਨ ਆ ਜਿਹੜਾ ਇਸ ਸਾਡੇ ਦੇਸ਼ ਦੀ ਧਰਤੀ ਦਾ ਨੌਜਵਾਨ ਭਵਿੱਖ ਆ, ਉਹ ਨਸ਼ੇ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ੇ ਦੇ ਵਿੱਚ ਹੜ੍ਹਦਾ ਜਾ ਰਿਹਾ ਹੈ। ਬਹੁਜਨ ਸਮਾਜ ਪਾਰਟੀ ਨੇ 15 ਮਾਰਚ ਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਫਗਵਾੜੇ ਦੀ ਇੱਕ ਰੈਲੀ ਕੀਤੀ, ਜਿਹਦਾ ਨਾਂ ਰੱਖਿਆ ਪੰਜਾਬ ਸੰਭਾਲੋ ਰੈਲੀ। ਤਾਂ ਕਿ ਪੰਜਾਬ ਸੰਭਾਲਣ ਦਾ ਇਹੀ ਕਾਰਨ ਆ, ਜਿਹੜੀਆਂ ਵਾਰ-ਵਾਰ ਸਰਕਾਰਾਂ ਅਸੀਂ ਬਣਾਈਆਂ ਉਹਨਾਂ ਨੇ ਨਸ਼ੇ ਨੂੰ ਨਾ ਕੋਈ ਪਾਬੰਦੀ, ਨਾ ਰਿਸ਼ਵਤਖੋਰੀ, ਨਾ ਕੋਈ ਕਿਸੇ ਨੌਜਵਾਨ ਨੂੰ ਰੁਜ਼ਗਾਰ ਦਾ ਪ੍ਰਬੰਧ ਕਰਿਆ। ਆਓ ਮੇਰੇ ਸਮਾਜ ਦੇ ਲੋਕੋ, ਪੰਜਾਬ ਸੰਭਾਲੋ ਰੈਲੀ ਦਾ ਹਿੱਸਾ ਬਣੀਏ ਤਾਂ ਕਿ 2027 ਦੇ ਵਿੱਚ ਆਪਾਂ ਆਪਣੀ ਸਰਕਾਰ ਬਣਾ ਕੇ ਨਸ਼ੇ ਨੂੰ ਨੱਥ ਪਾਈਏ ਅਤੇ ਨੌਜਵਾਨ ਨੂੰ ਬਚਾ ਸਕੀਏ।